ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਕਿਵੇਂ ਹੋ?
ਕੀ ਹਾਲ ਨੇ ਬਾਈ ਜੀ?
ਵਧੀਆ ਜੀ ਬਾਈ, ਆਪ ਦੱਸੋ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਆਪਣਾ ਨਾਮ ਹੈ ਬਾਈ ਬਿੰਦਰ ਨਿਰਮਾਣ।
ਠੀਕ ਆ ਵੱਡੇ।
ਤੇ ਆਪਣੀ ਫਰਮ ਦਾ ਨਾਮ ਹੈ ਨਿਰਮਾਣ Car bazar.
ਨਿਰਮਾਣ Car bazar ਬਾਈ ਜੀ।
ਹਾਂਜੀ।
ਲੋਕੇਸ਼ਨ ਬੋਲ ਦਿਓ ਇੱਕ ਵਾਰ ਆਪਣੀ ਬਾਈ।
ਲੋਕੇਸ਼ਨ ਹੈ ਬਾਈ ਆਪਣੀ ਪਿੰਡ ਪਟਾਲ ਖੁਰਦ, ਜ਼ਿਲ੍ਹਾ ਸੰਗਰੂਰ, ਨੇੜੇ ਮੂਨਕ।
ਠੀਕ ਹੈ ਵੱਡੇ। ਜੀ ਬਾਈ। ਨੇੜੇ ਮੂਨਕ ਬਾਈ ਜੀ।
ਹਾਂਜੀ।
ਤੇ Car bazar ਦਾ ਕੰਮ ਆ ਬਾਈ ਜੀ ਆਪਣਾ, ਹਨਾ?
ਹਾਂਜੀ ਬਾਈ।
ਤੇ ਆ ਗੱਡੀਆਂ ਸੇਲ ਵਾਸਤੇ ਸਾਰੀਆਂ ਬਾਈ ਜੀ?
ਹਾਂਜੀ ਬਾਈ।
ਠੀਕ ਆ ਬਾਈ ਜੀ, ਸਕਾਰਪੀਓ ਸ਼ੁਰੂ ਕਰ ਲੈਣੇ ਆਪਾਂ ਬਾਈ। ਇਹਦੇ ਬਾਰੇ ਦੱਸੋ ਮਾੜਾ ਜਿਹਾ, ਇਹਦੀ ਡਿਟੇਲ ਦਿਓ ਮਾੜੀ ਬਾਈ ਆਪਾਂ ਨੂੰ।
ਹਾਂਜੀ ਹਾਂਜੀ ਬਾਈ। ਇਹ ਬਾਈ ਦੋ ਹਜ਼ਾਰ ਚੌਦਾਂ ਦਸੰਬਰ ਦੀ ਰਜਿਸਟਰਡ ਹੈ।
ਸਕਾਰਪੀਓ ਬਾਈ।
First owner।
ਮਤਲਬ ਪੰਦਰਾਂ ਕਹਿ ਸਕਦੇ ਆ ਬਾਈ ਆਪਾਂ?
ਹਾਂਜੀ ਹਾਂ, ਪੰਦਰਾਂ ਕਹਿ ਸਕਦੇ ਹਾਂ।
ਠੀਕ ਆ ਵੱਡੇ ਬਾਈ।
ਫਸਟ ਓਨਰ ਆ।
ਫਸਟ ਓਨਰ ਆ ਬਾਈ ਜੀ।
ਹਾਂਜੀ ਬਾਈ।
ਠੀਕ ਆ ਬਾਈ ਜੀ, ਤੇ ਜ਼ਿੰਮੇਵਾਰੀ ਹੋਊ ਸਾਰੀ ਗੱਡੀ ਦੀ ਆਪਣੀ, ਹਨਾ ਬਾਈ?
ਹਾਂਜੀ ਹਾਂ ਬਾਈ।
ਠੀਕ ਆ ਬਾਈ, ਅਲਾਈ ਟਾਇਰ ਲੱਗੇ ਹੋਏ ਨੇ ਸੋਹਣੇ ਬਾਈ, ਹਨਾ?
ਹਾਂਜੀ ਬਾਈ, ਅਠਾਰਾਂ ਇੰਚ ਲਾਈਟਰ ਲੱਗਿਆ।
ਵਾਹ ਜੀ ਵਾਹ ਬਾਈ।
ਹਾਂਜੀ।
ਠੀਕ ਆ ਬਾਈ ਜੀ, ਤੇ ਕਿੰਨੀ ਚੱਲੀ ਹੋਈ ਤੁਹਾਡੇ ਹਿਸਾਬ ਨਾਲ ਬਾਈ ਜੀ ਇਹ?
ਇਹ ਲੱਖ ਕਿਲੋਮੀਟਰ ਦੇ ਆਸ-ਪਾਸ ਚੱਲੀ ਹੋਈ ਹੈ।
ਠੀਕ ਆ ਵੱਡੇ ਬਾਈ।
ਸਵਾ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਇਹ।
ਸਵਾ ਤਿੰਨ ਦੀ ਬਾਈ ਜੀ?
ਹਾਂਜੀ ਬਾਈ।
ਪੱਕੀ ਗੱਲ ਆ ਬਾਈ?
ਹਾਂਜੀ ਹਾਂ ਬਾਈ।
ਸਕਾਰਪੀਓ ਸਵਾ ਤਿੰਨ ਦੀ ਬਾਈ ਜੀ?
ਹਾਂਜੀ ਬਾਈ।
ਠੀਕ ਆਹ ਰੇਟ ਤੇ ਸਵਿਫਟ ਨਹੀਂ ਮਿਲਦੀ ਮਤਲਬ, ਹਨਾ ਬਾਈ?
ਹਾਂਜੀ ਹਾਂ ਬਾਈ।
ਵਾਹ ਜੀ ਵੱਡੇ ਬਾਈ। ਤੇ ਆ ਗਈ ਆਪਣੇ ਲਈ ਬਾਈ ਬਲੈਰੋ।
ਬਲੈਰੋ।
ਬੜੀ ਸੋਹਣੀ ਆ ਬਾਈ, ਪਹਿਲਾਂ ਟਾਇਰ ਦਿਖਾ ਦਿੰਦੇ ਆ ਬਾਈ ਆਪਾਂ।
ਹਾਂਜੀ ਹਾਂ, ਨਵੇਂ ਐਮ ਆਰ ਐਫ ਦੇ ਟਾਇਰ ਨੇ ਚਾਰੇ।
ਨਵੇਂ ਨੇ ਚਾਰੇ ਬਾਈ, ਠੀਕ ਆ ਬਾਈ।
ਹਾਂਜੀ ਹਾਂ ਬਾਈ।
ਦੱਸੋ ਬਾਈ ਇਹਦੇ ਬਾਰੇ।
ਇਹ ਵੀ ਬਾਈ ਦੋ ਹਜ਼ਾਰ ਚੌਦਾਂ ਦਸੰਬਰ ਦੀ, ਵੀ ਆਈ ਪੀ ਨੰਬਰ ਨਾਲ ਹੈ, ਪਟਿਆਲਾ।
ਦਸੰਬਰ ਦੀ ਬਾਈ। ਠੀਕ ਹੈ, ਪੇਡ ਨੰਬਰ ਆ ਬਾਈ ਜੀ। ਵਾਹ ਜੀ ਵਾਹ ਬਾਈ।
ਤਿਰਾਸੀ ਤੇਤੀ, ਹਾਂਜੀ ਬਾਈ।
ਠੀਕ ਹੈ ਵੱਡੇ ਬਾਈ।
ਸੈਕਿੰਡ ਓਨਰ ਕਾਰ ਹੈ।
ਦੂਜੇ ਨਾਂ ਦੀ ਆ ਬਾਈ ਜੀ।
ਹਾਂਜੀ ਬਾਈ।
ਠੀਕ ਹੈ ਵੱਡੇ ਬਾਈ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ ਬਾਈ, ਤੇ ਮੌਕੇ ਤੇ ਮਾਣ ਤਾਣ ਕਰਾਂਗੇ ਆਪਾਂ ਬਾਈ।
ਮਾਣ ਤਾਣ ਥੋੜਾ ਬਹੁਤਾ ਤੁਹਾਡੇ ਕਰਕੇ ਕਰਦਾ।
ਠੀਕ ਹੈ ਵੱਡੇ ਬਾਈ। ਤੇ ਆ ਗਿਆ ਆਈ ਟਵੰਟੀ ਬਾਈ ਜੀ।
ਇਹ ਆਈ ਟਵੰਟੀ ਹੈ ਜੀ।
ਠੀਕ ਹੈ ਬਾਈ।
ਇਹ ਦੋ ਹਜ਼ਾਰ ਦਸ ਹੈ, ਇਹ ਵੀ ਦਸੰਬਰ ਦੀ ਹੈ।
ਇਹ ਵੀ ਦਸੰਬਰ ਦੀ ਹੈ ਬਾਈ ਜੀ।
ਹਾਂਜੀ।
ਠੀਕ ਹੈ ਵੱਡੇ ਬਾਈ।
ਸੈਕਿੰਡ ਓਨਰ ਹੈ।
ਜੀ ਬਾਈ।
ਇਹ ਦੇ ਦਾਂਗੇ ਇੱਕ ਲੱਖ ਅੱਸੀ ਹਜ਼ਾਰ ਰੁਪਈਆਂ ਦੀ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਬਾਈ ਜੀ।
ਹਾਂਜੀ ਬਾਈ।
ਠੀਕ ਹੈ ਵੱਡੇ ਬਾਈ, ਤੇ ਲਾਈਟ ਟਾਇਰ ਸੋਹਣੇ ਪਏ ਨੇ ਜੀ।
ਹਾਂਜੀ ਬਾਈ, ਲਾਈਟਰ ਇਹਦੇ ਵੀ ਲੱਗਿਆ।
ਠੀਕ ਹੈ ਬਾਈ ਜੀ। ਤੇ ਆ ਗਿਆ ਆਪਣੇ ਅਲਟੋ ਬਾਈ ਜੀ।
ਇਹ ਦੇ ਦਾਂਗੇ ਬਾਈ ਮਰੂਤੀ ਦੇ ਰੇਟ 'ਚ।
ਮਰੂਤੀ ਦੇ ਰੇਟ ਤੇ ਲੈ ਜਾਓ ਬਾਈ ਜੀ ਇਹ।
ਹਾਂਜੀ ਬਾਈ।
ਠੀਕ ਹੈ ਬਾਈ, ਦੱਸੋ ਮਾੜਾ ਇਹਦੇ ਬਾਰੇ ਬਾਈ, ਕਿੰਨੇ ਮਾਡਲ?
ਦੋ ਹਜ਼ਾਰ ਦਸ ਮਾਡਲ ਹੈ।
ਦਸ ਮਾਡਲ।
ਪਾਸਿੰਗ ਇਹਦੀ ਖਤਮ ਹੈ।
ਪਾਸਿੰਗ ਖਤਮ ਆ ਬਾਈ ਜੀ।
ਹਾਂਜੀ ਬਾਈ, ਪਚੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪਚੱਤਰ ਦੀ ਦੇ ਦਾਂਗੇ ਬਾਈ ਜੀ?
ਹਾਂਜੀ ਬਾਈ।
ਸਿਰਫ ਪਚੱਤਰ ਹਜ਼ਾਰ ਬਾਈ ਜੀ?
ਸਿਰਫ ਪਚੱਤਰ ਹਜ਼ਾਰ।
ਠੀਕ ਆ ਵੱਡੇ ਬਾਈ। ਤੇ
ਇਹ ਆ ਗਈ ਦੋ ਹਜ਼ਾਰ ਚੌਦਾਂ ਮਾਡਲ ਸਵਿਫਟ।
ਦੋ ਹਜ਼ਾਰ ਚੌਦਾਂ ਮਾਡਲ ਸਵਿਫਟ ਬਾਈ ਜੀ।
ਸੰਗਰੂਰ ਦਾ ਨੰਬਰ ਹੈ।
ਠੀਕ ਆ ਬਾਈ ਜੀ।
ਸੈਕਿੰਡ ਓਨਰ ਹੈ।
ਠੀਕ ਆ ਵੱਡੇ ਬਾਈ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਚਾਰੇ ਟਾਇਰ ਨਵੇਂ ਨੇ ਕਾਰ।
ਚਾਰੇ ਟਾਇਰ ਨਵੇਂ ਨੇ ਬਾਈ ਜੀ।
ਹਾਂਜੀ।
ਤੇ ਫਾਈਨੈਂਸ ਦੀ ਸੁਵਿਧਾ ਉਪਲਬਧ ਹੈਗੀ ਆਪਣੇ ਬਾਈ?
ਹਾਂਜੀ ਬਾਈ, ਜਿਹੜੀਆਂ ਆਹ ਲਾ ਲਓ ਤੇਰਾਂ ਚੌਦਾਂ ਮਾਡਲ ਗੱਡੀਆਂ ਨੇ, ਇਹਨਾਂ ਦੇ ਫਾਈਨਾਂਸ ਹੋ ਜਾਊਗਾ।
ਠੀਕ ਆ ਬਾਈ। ਹੋ ਜਾਊਗਾ ਬਾਈ ਜੀ।
ਬੰਦੇ ਦਾ ਸਿਬਲ ਓਕੇ ਹੋਣਾ ਚਾਹੀਦਾ।
ਓਕੇ ਹੋਣਾ ਚਾਹੀਦਾ ਬਾਈ।
ਫਾਈਨਾਂਸ ਹੋ ਜਾਊਗਾ।
ਠੀਕ ਆ ਬਾਈ, ਤੇ ਬਾਕੀ ਆਪਾਂ ਗਾਹਕ ਨੂੰ ਮੁੜਨ ਨਹੀਂ ਦਿੰਦੇ ਹਨਾ ਬਾਈ? ਗੱਡੀ ਦੇ ਕੇ ਭੇਜਾਂਗੇ।
ਹਾਂਜੀ ਹਾਂ ਬਾਈ। ਹਾਂਜੀ।
ਠੀਕ ਆ ਵੱਡੇ ਬਾਈ, ਤੇ ਗੱਡੀਆਂ ਭਲਾ ਆਉਂਦੀਆਂ ਰਹਿੰਦੇ ਨੇ ਹਨਾ ਬਾਈ? ਚਾਹੀ ਬਾਈ।
ਹਾਂਜੀ ਹਾਂ ਬਾਈ, ਗੱਡੀਆਂ ਹੋਰ ਵੀ ਖੜੀਆਂ ਨੇ, ਟੌਸ ਵਗੈਰਾ।
ਠੀਕ ਆ ਬਾਈ ਜੀ।
ਹਾਂ।
ਤੇ ਕਿੱਥੇ ਆ ਬੰਦਾ, ਮਾੜੀ ਲੋਕੇਸ਼ਨ ਦੁਬਾਰੇ ਬੋਲ ਦਿਓ ਆਪਣੀ ਬਾਈ।
ਲੋਕੇਸ਼ਨ ਆਪਣੀ ਪਿੰਡ ਪਟਾਲ ਖੁਰਦ, ਜ਼ਿਲ੍ਹਾ ਸੰਗਰੂਰ, ਨੇੜੇ ਮੂਨਕ।
ਠੀਕ ਆ ਵੱਡੇ ਬਾਈ। ਜੀ ਬਾਈ। ਨੇੜੇ ਮੂਨਕ ਬਾਈ ਜੀ।
ਹਾਂਜੀ ਬਾਈ।
ਨੰਬਰ ਬੋਲ ਦਿਓ ਆਪਣੇ ਜਿੱਥੇ ਸੰਪਰਕ ਕਰ ਲਓ।
ਪਚਾਨਵੇਂ ਨੌਂ ਅਠਾਈ ਜ਼ੀਰੋ ਛੱਤੀ ਸੌ।
ਠੀਕ ਆ। ਜ਼ੀਰੋ ਛੱਤੀ ਸੌ ਬਾਈ ਜੀ।
ਹਾਂਜੀ।
ਮਿਹਰਬਾਨੀ ਤੁਹਾਡੀ ਬਾਈ ਬਹੁਤ ਜ਼ਿਆਦਾ।
ਓਕੇ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰੇ ਬੰਦੇ।